ਇਹ ਸਾਰਾ ਆਈ ਵਾਸ਼ ਚੱਲ ਰਿਹਾ ਹੈਗਾ। ਜਿਸ ਜਿਸ ਤਰ੍ਹਾਂ ਦੀਆਂ ਅੱਜ ਹਾਰਸ਼ ਟਿੱਪਣੀਆਂ ਹਾਈ ਕੋਰਟ ਵੱਲੋਂ ਆਈਆਂ ਨੇ ਕਿ ਤਿੰਨ ਸੌ ਸੱਤ ਦਾ ਪਰਚਾ ਹੈਗਾ ਤੇ ਹਜੇ ਤੱਕ ਕੋਈ ਅਰੈਸਟ ਕਿਉਂ ਨਹੀਂ ਹੋਈ। ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕੁਐਸਚਨ ਕੀਤਾ ਵੀ ਰਾਤ ਵੇਲੇ ਪੁਲਿਸ ਵਾਲੇ ਢਾਬਿਆਂ ਤੇ ਕਰ ਕੀ ਰਹੇ ਸੀਗੇ ਤੇ ਉਹਨਾਂ ਦੀ ਉਸ ਵੇਲੇ ਉੱਥੇ ਡਿਊਟੀ ਕਿੱਥੇ ਸੀ ਉਦੋਂ, ਉਹ ਸਾਰੀ ਡਿਟੇਲ ਦੱਸੀ ਜਾਵੇ। ਹੁਣ ਉਹਨਾਂ ਨੇ ਇੱਕ ਹਫ਼ਤੇ ਦੀ ਤਰੀਕ ਦਿੱਤੀ ਹੈਗੀ ਆ, ਇੱਕ ਹਫ਼ਤੇ ਵਿੱਚ ਜੇ ਕੋਈ ਕਾਰਵਾਈ ਪੁਲਿਸ ਕਰਦੀ ਹੈਗੀ ਆ ਤਾਂ ਉਹਨਾਂ ਨੂੰ ਕੋਰਟ ਦੇ ਵਿੱਚ ਜਾ ਕੇ ਸੈਟੀਸਫਾਈ ਕਰਨਾ ਪਊਗਾ, ਨਹੀਂ ਅਗਲੀ ਕਾਰਵਾਈ ਕੋਰਟ ਕਰੂਗੀ। ਦੂਸਰੇ ਪਾਸੇ ਜਿਹੜੇ ਐਸਐਸਪੀ ਪਟਿਆਲਾ ਹੈਗੇ ਆ ਨਾਨਕ ਸਿੰਘ, ਉਹਨਾਂ ਨੇ ਕਿਹਾ ਜੀ ਡਿਲੇ ਤਾਂ ਹੋ ਗਈ ਐਫ ਆਈ ਆਰ ਦੇ ਵਿੱਚ ਕਿਉਂਕਿ ਅਸੀਂ ਕਿਸਾਨੀ ਮੁੱਦੇ ਦੇ ਵਿੱਚ ਉਲਝੇ ਹੋਏ ਸੀਗੇ। ਉਹਦੇ ਤੇ ਵੀ ਕੋਰਟ ਨੇ ਬੜੇ ਸੀਰੀਅਸ ਸਵਾਲ ਉਠਾਏ ਹੈਗੇ ਆ ਵੀ ਕਿਹੜੇ ਮੁੱਦੇ ਵਿੱਚ ਤੁਸੀਂ ਉਲਝੇ ਸੀ, ਜਿਹੜਾ ਇੱਕ ਸੀਰੀਅਸ ਇਸ਼ੂ ਸੀਗਾ ਉਹਦੇ ਤੋਂ ਤੁਸੀਂ ਕਿਵੇਂ ਇਗਨੋਰ ਕਰ ਸਕਦੇ ਹੈਗੇ ਆ। ਵੱਡੀ ਗੱਲ ਤਾਂ ਇਹ ਹੈ ਜਦੋਂ ਤਿੰਨ ਸੌ ਸੱਤ ਦਾ ਪਰਚਾ ਰਜਿਸਟਰ ਹੀ ਹੋ ਗਿਆ ਤੇ ਬੰਦਿਆਂ ਦੀ ਅਰੈਸਟ ਕਿਉਂ ਨਹੀਂ ਹੋ ਰਹੀ? ਉਹ ਕਿਹੜਾ ਭੱਜੇ ਹੋਏ ਆ ਬੰਦੇ?